ਲਓ ਕਲੰਦਰ ਆ ਗਿਆ ਧਰਮਪੁਰੇ ਵਾਲਾ, ਬੱਗਿਆਂ ਵਾਲਿਆ, ਗੱਲ ਸਿਰੇ ਲਾਉਣੀ ਪੈਣੀ ਹੈ। ਕਹਿੰਦੇ ਦੁਨੀਆ ਦੀਵਾਨੀ ਹੈ ਬੱਬੂ ਮਾਨ ਦੀ, ਤੇ ਬੱਬੂ ਮਾਨ ਦੀਵਾਨਾ ਕਹਿੰਦੇ ਬੱਗੇ ਪਿੰਡ ਵਾਲੇ ਮੰਗੀ ਦਾ। ਆਓ ਕਾਲੇ ਸੰਘਿਆਂ ਵਾਲੋ, ਮੈਂ ਪਹਿਲਾਂ ਆਖਿਆ ਵੀ ਨਕੋਦਰ ਵਾਲੇ ਕਹਿੰਦੇ ਜੇ ਗੱਲ ਲੋਟ ਆ ਗਈ ਪਾਸਾ ਪਲਟਾਵਾਂਗੇ। ਸਨੀ ਤੋਂ ਆਪਾਂ ਹਾਫ ਟਾਈਮ ਤੋਂ ਵੱਧ ਜੱਫੇ ਸਿਰੇ ਦੇ ਲਵਾਵਾਂਗੇ। ਆਓ ਕਾਲੇ ਸੰਘਿਆਂ ਵਾਲੋ, ਬੱਲੇ ਬੱਲੇ ਕਰਵਾ ਗਿਆ ਲੱਭੀ ਨੰਗਲ ਦਾ ਨਕੋਦਰ। ਲੱਖ ਦੀ ਰੇਡ ਹੈ ਮੇਰੇ ਵੀਰੋ। ਬੱਗੋ ਯੂਕੇ, ਪ੍ਰਭਜੋਤ ਹੋਣੀ, ਸਾਰੇ ਵੀਰ 1 ਲੱਖ ਦੀ ਰੇਡ ਪੈ ਰਹੀ ਹੈ। ਦਿੜਬੇ ਵਾਲਾ ਸੰਦੀਪ ਲੁੱਦਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਪਲੀਜ਼ ਗਰਾਊਂਡ ਦੇ ਵਿੱਚ ਐਂਟਰੀ ਨਾ ਕਰੋ, ਪ੍ਰਸ਼ਾਸਨ ਨੂੰ ਬੇਨਤੀ ਹੈ ਇਧਰ ਧਿਆਨ ਦਿੱਤਾ ਜਾਵੇ। 1 ਲੱਖ ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ।
1 ਲੱਖ ਦਾ ਜੱਫਾ, ਲੱਖ ਦਾ।
1 ਲੱਖ ਇੱਥੇ ਰੱਖ, ਫੱਟੇ ਚੱਕ, ਰੁੜ ਕੇ ਪੈਂਦੀ ਤੱਕ। ਸਨੀ ਨੇ ਲੁੱਦਰ ਦਿੱਤਾ ਡੱਕ।
ਲੱਖ।
ਸਨੀ ਨੇ ਲੁੱਦਰ ਦਿੱਤਾ ਡੱਕ। ਓ ਰੁੜਕੇ ਵਾਲਿਓ ਆਇਆ ਨਜ਼ਾਰਾ।
ਓ ਮੇਲਾ ਬਣ ਗਿਆ ਮੇਲਾ।
ਰੇਡ ਕਾਲਿਆ ਪੈ ਗਈ ਹੈ ਮਿੱਤਰਾ।
ਲਓ ਅਗਲੀ ਕਬੱਡੀ ਬੂਰੀਆ ਸ਼ੀਸ਼ਰ ਵਾਲਾ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ। ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਜਿਸਮ ਕਠੋਰ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਕਿ ਫੋਕਾ ਫੈਰ ਨਹੀਂ ਜਾਂਦਾ ਜੱਟ ਦੀ ਰਫਲ ਦਨਾਲੀ ਦਾ।
ਉਹ ਜਿਨ੍ਹਾਂ ਨੂੰ ਸਨੀ ਦੇ ਜੱਫੇ ਵਧੀਆ ਲੱਗੇ ਇੱਕ ਵਾਰੀ।